ਇਹ ਮਾਨ ਸਾਹਿਬ ਨੇ ਦੋ ਲੱਖ ਰੁਪਏ ਦਾ ਚੈੱਕ ਭੇਜਿਆ। ਹਾਂ, ਇਹ ਤੁਹਾਡੇ ਰੱਖ। ਹਾਂ, ਕੋਈ ਨਹੀਂ, ਬੇਟੀ ਨੂੰ ਪੜ੍ਹਾਓ ਤੇ ਤੁਹਾਡੀ ਪੈਨਸ਼ਨ ਦੇ ਇਹਨਾਂ ਦੇ ਵੀ ਫਾਰਮ ਇਹਨਾਂ ਦੇ ਭਰਾ ਦਿਓ ਪੈਨਸ਼ਨ ਦੇ ਨਾ, ਹਾਂ, ਇਹਨਾਂ ਦੇ ਵੀ ਲਵਾ ਦਿਓ।
ਸਰ ਠੀਕ ਠੀਕ।
ਠੀਕ ਹੈ ਨਾ? ਹਾਂ, ਜੋ ਜੋ ਆਪਾਂ ਕਰ ਸਕਦੇ ਹਾਂ, ਆਪਾਂ ਸਾਰੀਆਂ ਸਹੂਲਤਾਂ ਜਿਹੜੀਆਂ ਇਹਨਾਂ ਨੂੰ ਦਵਾਵਾਂਗੇ।
ਜੋ ਸਰ। ਜੀ ਜੀ।
ਹਾਂ, ਨਹੀਂ ਨਹੀਂ, ਕੋਈ ਨਹੀਂ, ਆਪਾਂ ਤੁਹਾਡੇ ਨਾਲ ਹਾਂ ਜੀ, ਕੋਈ ਨਹੀਂ। ਪਰ ਮਾੜੀ ਬੜੀ ਹੋਈ ਹੈ, ਜਵਾਨ ਪੁੱਤ ਚਲ ਗਿਆ।
ਹਾਂਜੀ, ਹਾਂ, ਅੱਤਵਾਦ ਦਾ ਸਹਾਰਾ ਹੈ ਜੀ।
ਹਾਂ, ਪਰ ਇਹ ਆ ਵੀ ਤੁਹਾਡਾ ਸਹਾਰਾ ਸੀਗਾ
ਹਾਂ,
ਹਾਂਜੀ ਹਾਂਜੀ।
ਜਵਾਨ ਪੁੱਤ ਉਹਨਾਂ ਦੇ ਕਈ, ਪਰ ਇਹ ਕਿ ਹੁਣ ਤੁਸੀਂ ਬੇਟੀ ਨੂੰ ਪੜ੍ਹਾਓ ਤਕੜੇ ਹੋ ਕੇ, ਅਸੀਂ ਨਾਲ ਹਾਂ। ਬੇਟੀ ਨੂੰ ਜੋਬ ਵਗੈਰਾ ਸੀ ਐਮ ਸਾਹਿਬ ਨੂੰ ਕਹਿ ਕੇ ਦਵਾਵਾਂਗੇ, ਕੋਈ ਗੱਲ ਨਹੀਂ, ਕੋਈ ਨਾ ਕੋਈ ਨੂੰ ਜੋਬ ਦਵਾ ਦਾਂਗੇ ਵਧੀਆ ਵਧੀਆ। ਤੁਹਾਨੂੰ ਵੀ ਪੈਨਸ਼ਨ ਵਗੈਰਾ ਬੰਦਾ ਲਵਾਂਗੇ, ਕੋਈ ਕੋਈ ਨਹੀਂ ਇਹੋ ਜਿਹੀ ਗੱਲ, ਠੀਕ ਹੈ ਜੀ। ਘਬਰਾਉਣ ਦੀ ਲੋੜ ਨਹੀਂ, ਤੁਹਾਡੇ ਨਾਲ ਹੈ। ਕੋਈ ਮਹਾਰਾਜ ਨੇ ਧੱਕਾ ਕੀਤਾ ਹੈ ਤੇ
ਰੋਜ਼ ਦਵਾਈ ਖਾਣੀ ਪੈਂਦੀ ਹੈ।
ਅੱਛਾ ਹੂੰ
ਹਾਂਜੀ।
ਬਹੁਤ ਹਾਲਾਤ ਜੀ ਇਹਨਾਂ ਦੇ। ਮੈਂ ਲੋਨ ਲਾ ਲੈ ਕੇ ਮੈਂ ਘਰ ਘਰ ਬਣਾਉਂਦੇ ਆ।
ਹੂੰ ਤੇ ਚਲੋ ਪਹਿਲੀ ਵਾਰ ਫਸ ਗਿਆ ਜਾ ਕੇ।
ਹਾਂਜੀ, ਪਹਿਲੀ ਵਾਰੀ।
ਪਹਿਲੀ ਵਾਰੀ ਤੁਹਾਨੂੰ ਪਤਾ ਹੀ ਕੱਖ ਨਹੀਂ ਉੱਥੇ ਦਾ ਮਾਹੌਲ ਦਾ ਵੀ।
ਹੂੰ
ਚਲੋ ਹੁਣ ਆਪਾਂ ਇਹ ਵੀ ਚਲੋ ਇਹ ਤੇ ਜੋ ਹੋਣਾ
ਹਾਂ
ਨਹੀਂ ਨਹੀਂ, ਨਾਲ
ਮਹਾਰਾਜ ਦੇ ਹੱਥ ਆ, ਤੁਰੇ ਜਾਂਦੇ ਨੇ ਵਿਚਾਰੇ ਦੀ।
ਜੀ, ਉਹਨਾਂ ਦੀ ਉਹ ਬੇਟੀ ਹੈ ਸਰ, ਉਹਦੇ ਲਈ ਕੋਈ ਜੋਬ ਦਾ ਇੰਤਜ਼ਾਮ ਹੋ ਜਾਵੇ, ਰੋਟੀ ਰੋਟੀ ਦਾ ਫੁਲਕਾ ਦਾ ਇਹਨਾਂ ਦਾ ਇੰਤਜ਼ਾਮ ਜਿਹੜਾ ਚੱਲਦਾ ਰਹੇ, ਔਰ ਇਹਨਾਂ ਦੀ ਪੈਨਸ਼ਨ ਦਾ ਇੰਤਜ਼ਾਮ ਹੋ ਜਾਵੇ ਜਿਹੜੀ ਅੱਤਵਾਦ ਦੇ ਵਿੱਚ ਲੱਗਦੀ ਹੈ ਇਸ ਸਕੀਮ ਦੇ।
ਨਹੀਂ ਕਰਦੇ, ਆਉਂਦਾ ਹੀ ਨਹੀਂ, ਸਮਝਦੇ ਕਿ ਨਹੀਂ ਗੱਲ। ਪਰ ਪਿੱਛੋਂ ਹੁਣ ਜਿਹੜਾ ਇਹ ਆਪਾਂ ਇੱਕ ਦੂਜੇ ਦੀ ਮਦਦ ਕਰੀਏ ਤਾਂ ਟਾਈਮ ਪਾਸ ਹੋ ਜਾਂਦਾ। ਸੋ ਤੁਹਾਡੇ ਨਾਲ ਹੈ ਮਹਾਰਾਜ, ਕੋਈ ਗੱਲ ਨਹੀਂ।
ਅਸੀਂ ਤੈਨੂੰ ਕੰਮ ਕਾਰ ਕਰਕੇ ਪੜ੍ਹਾਇਆ ਚੰਗੀ ਤਰ੍ਹਾਂ ਵੀ ਸਾਰਾ ਕੁਝ ਕੀਤਾ ਵਾ, ਅਸੀਂ ਕਿ ਸਾਡਾ ਸਹਾਰਾ ਬਣ ਗਿਆ ਚੱਲ ਤੇ।
ਮੈਂ ਚਮਿਆਰੀ ਪਿੰਡ ਦੇ ਵਿੱਚ ਆਪਾਂ ਸਾਰੇ ਜਾਣੇ ਖੜੇ ਆ ਇਸ ਵੇਲੇ। ਤੁਹਾਨੂੰ ਪਤਾ ਕਿ ਸ਼੍ਰੀਨਗਰ ਦੇ ਵਿੱਚ ਬੜੀ ਦੁਖਦਾਇਕ ਘਟਨਾ ਵਾਪਰੀ ਆ। ਇਸ ਪਿੰਡ ਦੇ ਸਾਡੇ ਦੋ ਨੌਜਵਾਨ ਜਿਹੜੇ ਆ ਰਾਤੀ ਉੱਥੇ ਹਿੱਟ ਹੋ ਗਏ ਆ। ਜਿੰਨੀ ਜਾਣਕਾਰੀ ਮਿਲੀ ਆ, ਜਿੰਨੀ ਕਜੇ ਪੂਰੀ ਤੇ ਜਾਣਕਾਰੀ ਨਹੀਂ, ਜਿੰਨੀ ਜਾਣਕਾਰੀ ਮਿਲੀ ਆ ਕਿ ਅੱਤਵਾਦੀਆਂ ਦੀ ਗੋਲੀ ਦੇ ਨਾਲ ਉਹ ਸ਼ਹੀਦ ਹੋ ਗਏ ਆ। ਇਹ ਬੱਚੇ ਜਿਹੜੇ ਲੱਕੜ ਦਾ ਕੰਮ ਕਰਦੇ ਸੀ। ਸਾਡੇ ਇਸ ਇਲਾਕੇ 'ਚੋਂ ਬਹੁਤ ਸਾਰੇ ਮੁੰਡੇ ਜਦੋਂ ਸਿਆਲ ਲੰਘਦਾ ਇਹਨਾਂ ਦਿਨਾਂ ਦੇ ਵਿੱਚ ਲੱਕੜ ਦਾ ਕੰਮ ਕਰਨ ਉੱਥੇ ਜਾਂਦੇ ਆ, ਸੱਤ ਸੱਤ ਅੱਠ ਅੱਠ ਮਹੀਨੇ ਰਹਿ ਕੇ ਫੇਰ ਆਉਂਦੇ। ਇਹ ਵੀ ਵਿਚਾਰੇ ਅਜੇ ਗਏ ਹੀ, ਘਰ ਵੀ ਨਹੀਂ ਪਹੁੰਚੇ ਜਿੱਥੇ ਇਹ ਰਹਿੰਦੇ ਸੀਗੇ। ਸੋ ਮੈਂ ਇੱਕ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਫਸੋਸ ਕਰਨ ਆਇਆ। ਅਫਸੋਸ ਕੀਤਾ ਪਰਿਵਾਰ ਦੇ ਨਾਲ ਔਰ ਉਹਨਾਂ ਨੂੰ ਕਿਹਾ ਕਿ ਟੈਰਰਿਸਟ ਵਿਕਟਮ ਦੇ ਵਿੱਚ ਜਿੰਨੀਆਂ ਵੀ ਪੰਜਾਬ ਸਰਕਾਰ ਸਹੂਲਤਾਂ ਦਿੰਦੀਆਂ, ਇਸ ਪਰਿਵਾਰ ਨੂੰ ਆਪਾਂ ਉਹ ਦੇਵਾਂਗੇ। ਔਰ ਦੋ ਲੱਖ ਦਾ ਚੈੱਕ ਅੱਜ ਮੁੱਖ ਮੰਤਰੀ ਸਾਹਿਬ ਜੀ ਨੇ ਭੇਜਿਆ ਕਿ ਦੋ ਲੱਖ ਦਾ ਚੈੱਕ ਕੁਲਦੀਪ ਦੇ ਕੇ ਆਓ, ਤੇ ਉਸ ਕਰਕੇ ਵੀ ਮੈਂ ਆਇਆ ਸੀਗਾ। ਸੋ ਅਫਸੋਸ ਪ੍ਰਗਟ ਕਰਨ ਆਏ ਹਾਂ। ਆਪਾਂ ਪਰਿਵਾਰ ਦੇ ਨਾਲ ਬਿਲਕੁਲ ਖੜੇ ਹਾਂ। ਪਰਿਵਾਰ ਨੇ ਵਿਚਾਰੇ ਨੇ ਕੀ ਗੱਲਾਂ ਕਰਨੀਆਂ, ਪਰਿਵਾਰ ਤੇ ਵਿਚਾਰਾ ਉਹ ਨਿੱਥਾ ਹੋ ਗਿਆ ਹਲੇ।
ਇਸ ਵੇਲੇ ਤੇ ਸਰ ਉਹ ਜਿੰਨੇ ਦੁਖੀ ਆ, ਨਾ ਤੁਸੀਂ ਹੋ ਸਕਦੇ ਹੋ, ਨਾ ਮੈਂ ਹੀ ਉਹਨਾਂ ਦੁਖੀ ਹੋ ਸਕਦਾ।
ਮਾਤਾ ਦਾ ਇਕਲੌਤਾ ਪੁੱਤ ਹੀ ਚਲਾ ਗਿਆ।
ਉਹਨਾਂ ਦਾ ਪੁੱਤ ਗਿਆ, ਉਹਨਾਂ ਦਾ ਇੱਕੋ ਇੱਕ ਪੁੱਤ ਹੀ ਵਿਚਾਰਾ ਉਹ ਚਲਾ ਗਿਆ, ਕੰਮ ਖਰਾਬ ਹੋ ਗਿਆ। ਇੱਧਰ ਵੀ ਮੁੰਡਾ ਜਿਹੜਾ ਕ੍ਰਿਸਚਨ ਦਾ ਇੱਕੋ ਪੁੱਤਰ ਹੈ। ਸੋ ਅਸੀਂ ਮਤਲਬ ਉਹਨਾਂ ਦੇ ਨਾਲ ਖੜ੍ਹੇ ਹਾਂ।
ਤਾਂ ਮੰਤਰੀ ਸਾਹਿਬ, ਬਿਲਕੁਲ ਦੁਖਦਾਈ ਖਬਰ ਆ, ਪਰ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਠੇਕੇਦਾਰ ਨੂੰ ਵੀ ਪੁਲਿਸ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਛੱਡਿਆ ਨਹੀਂ ਜਾ ਰਿਹਾ ਜੀ।
ਮੈਂ ਪਤਾ ਕਰਦਾ, ਮੈਂ ਉਹਨਾਂ ਨੇ ਮੈਨੂੰ ਦੱਸਿਆ ਵੀ ਜੇ- ਜੇ- ਜਿਹੜਾ ਠੇਕੇਦਾਰ ਇਹਨਾਂ ਦਾ ਕਰਦਾ ਸੀਗਾ, ਉਹ ਠੇਕੇਦਾਰ ਨੂੰ ਵੀ ਪੁਲਿਸ ਨੇ ਕਿਤੇ ਰਾਤ ਦਾ ਬਹਾਇਆ।
ਹੂੰ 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 ਹੂੰ
ਮੈਂ ਹੁਣੇ ਹੀ ਆਪਣੇ ਡੀਜੀਪੀ ਸਾਹਿਬ ਨਾਲ ਗੱਲ ਕਰਕੇ ਉਹ ਉੱਥੇ ਜੰਮੂ ਕਸ਼ਮੀਰ 'ਚ ਗੱਲ ਕਰਨਗੇ।
ਤਾਂ ਰਾਹੁਲ ਮਸੀਹ ਦੀ ਡੈੱਡ ਬੋਡੀ ਨਹੀਂ ਅਜੇ ਤੱਕ ਪਹੁੰਚੀ ਜੀ ਘਰ ਦੇ ਵਿੱਚ।
ਮੇਰੇ ਖਿਆਲ ਪਹੁੰਚ ਜਾਊਗੀ, ਉੱਥੇ ਚੱਲ ਪਈ ਆ, ਪਹੁੰਚ ਜਾਣੀ ਹੈ।
ਹੂੰ ਹੂੰ
ਮੈਨੂੰ ਡੀ ਸਾਹਿਬ ਨੇ ਦੱਸਿਆ, ਉਹਨਾਂ ਦਾ ਉੱਥੇ ਸੰਪਰਕ ਸੀਗਾ, ਪਹੁੰਚ ਜਾਣੀ ਹੈ, ਜਲਦੀ ਪਹੁੰਚ ਜਾਣੀ ਹੈ।
ਤਾਂ ਉਹਨਾਂ ਦੇ ਪਰਿਵਾਰ ਨੂੰ ਵੀ ਰਾਸ਼ੀ ਦਿੱਤੀ ਜਾਏਗੀ ਜੀ?
ਨਾ ਤਾਂ ਹੁਣੇ ਮੈਂ ਦੇਣ ਲੱਗਾ ਉਹਨਾਂ ਨੂੰ, ਉਹਨਾਂ ਨੂੰ ਵੀ ਦਿਆਂਗੇ ਦੋ ਲੱਖ।
ਹੂੰ ਹੂੰ
ਮੋਦੀ ਸਰਕਾਰੀ ਨੀਤੀਆਂ ਕਿਵੇਂ ਦੇਖਦੇ, ਕਿਉਂਕਿ ਤਿੰਨ ਸੌ ਸੱਤਰ ਧਾਰਾ ਹਟਾਈ ਗਈ ਹੈ।
ਨਹੀਂ ਨਹੀਂ, ਵੇਖੋ ਮੋਦੀ ਸਰਕਾਰ ਦਾ ਇਹ ਹੈ ਕਿ ਤੁਸੀਂ ਇੰਨਾ ਕੁਝ ਕੀਤਾ ਵੀ ਆ, ਸਟੇਟ ਵੀ ਤੋੜਤੀ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੋਕਾਂ ਨੂੰ ਕਿਹਾ ਜੀ ਅਸੀਂ ਪੀਸ ਕਰਤਾ, ਉਹ ਕਰਤਾ, ਜੇ ਕਰਤਾ। ਬਾਰਡਰ ਦੇ ਉੱਤੇ ਵੀ ਸਾਡੀਆਂ ਹਫ਼ਤੇ ਬਾਅਦ ਹੀ ਕੋਈ ਨਾ ਕੋਈ ਲਾਸ਼ ਆ ਜਾਂਦੀ ਹੈ, ਕਦੀ ਬੀ ਐਸ ਐਫ ਦੀ ਆਉਂਦੀ ਹੈ, ਕਦੀ ਫੌਜ ਦੀ ਆ ਜਾਂਦੀ ਹੈ। ਸਾਡੇ ਪੰਜਾਬੀ ਜਵਾਨ ਉੱਥੇ ਸ਼ਹੀਦ ਹੋ ਗਏ। ਚਲੋ ਬਾਰਡਰ 'ਤੇ ਤਾਂ ਅਸੀਂ ਲੜਾਈ ਲੜ ਰਹੇ ਹਾਂ, ਪਰ ਜਿਹੜੀ ਆਮ ਪਬਲਿਕ ਆ ਉਹਦੀ ਸੇਫਟੀ ਕਰਨਾ, ਉਹਦੀ ਸੁਰੱਖਿਆ ਕਰਨਾ ਇਹਨਾਂ ਦੀ ਡਿਊਟੀ ਹੀ, ਕੇਂਦਰ ਸਰਕਾਰ ਦੀ ਡਿਊਟੀ ਹੀ, ਇਹਨਾਂ ਨੇ ਕੀਤੀ ਨਹੀਂ। ਉੱਥੇ ਲਗਾਤਾਰ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ, ਮੇਰਾ ਖਿਆਲ ਉਹਨਾਂ ਨੂੰ ਪਹਿਲ ਜਿਹੜੀ ਇਸ ਗੱਲ 'ਤੇ ਦੇਣੀ ਚਾਹੀਦੀ ਹੈ ਕਿ ਆਮ ਨਾਗਰਿਕ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਰਹਿੰਦਾ, ਸ੍ਰੀਨਗਰ ਦੇ ਵਿੱਚ ਰਹਿੰਦਾ, ਉਹਦੀ ਜਾਨ ਮਾਲ ਦੀ ਰਾਖੀ ਕਰਨੀ ਜਿਹੜੀ ਉਹ ਸਰਕਾਰ ਦਾ ਪਹਿਲਾ ਕੰਮ ਹੋਣਾ ਚਾਹੀਦਾ।
ਪਰਿਵਾਰ ਦੀ ਪਰਿਵਾਰ ਵੱਲੋਂ ਇੱਕੋ ਇੱਕ ਗੱਲ ਕਹੀ ਗਈ ਕਿ ਅਜੇ ਤੱਕ ਉਹਨਾਂ ਨੂੰ ਕਲੈਰੀਫਾਈ ਨਹੀਂ ਕੀਤਾ ਗਿਆ ਕਿ ਕਾਰਨ ਕੀ ਸੀ ਮੌਤ ਦਾ, ਕਿੱਦਾਂ ਹੋਈ।
ਮੈਨੂੰ ਲੱਗਦਾ ਇਸ ਗੱਲ 'ਤੇ ਉਹ ਫੇਲੀਅਰ ਹੋ ਗਈ। ਨਹੀਂ ਦੇਖੋ ਕਲੈਰੀਫਾਈ, ਕਿਉਂਕਿ ਤੁਹਾਨੂੰ ਪਤਾ ਉੱਥੇ ਅੱਤਵਾਦ ਚੱਲਦਾ, ਮੇਰਾ ਖਿਆਲ ਹੈ ਕਿ ਉਹ ਕਲੀਅਰ ਕਰਕੇ ਪਹਿਲਾਂ ਸਾਰੀ ਸਟੇਜ ਨੂੰ ਫੇਰ ਇਹਨਾਂ ਨੂੰ ਦੱਸਣਗੇ। ਪਰ ਅੱਜ ਰਾਤ ਮੈਂ ਵੀ ਕੋਸ਼ਿਸ਼ ਕਰੂੰਗਾ, ਖੁਦ ਆਪ ਕੋਸ਼ਿਸ਼ ਕਰੂੰਗਾ ਸਿੱਧੀ ਗੱਲ ਕਰਕੇ ਕਿ ਪਤਾ ਲੱਗ ਜੇ ਆਪਾਂ ਨੂੰ। ਪਰ ਜ਼ਿਆਦਾਤਰ ਜਿੱਥੇ ਇੱਦਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਉੱਥੇ ਸਰਕਾਰ ਸਾਰੀ ਗੱਲ ਕਲੀਅਰ ਕਰਕੇ ਫੇਰ ਹੀ ਦੱਸਦੀ ਹੈ। ਨਹੀਂ ਕਲੀਅਰ ਹੋਊਗਾ ਤਾਂ ਆਪਾਂ ਕਲੀਅਰ ਕਰਕੇ ਦਾਂਗੇ, ਤੁਸੀਂ ਘਬਰਾਓ।
ਪੰਜਾਬ ਸਰਕਾਰ।
ਕੋਈ ਜਾਂਚ ਕਮਿਸ਼ਨ ਬਿਠਾਓਗੇ ਕੋਈ ਕੋਈ ਜਾਂਚ ਕਮਿਸ਼ਨ ਬਿਠਾਓਗੇ ਕੋਈ ਇਸ ਮੁੱਦੇ ਤੇ?
ਹਾਂਜੀ, ਨਹੀਂ ਨਹੀਂ, ਜਾਂਚ ਕਮਿਸ਼ਨ ਆਪਾਂ ਨਹੀਂ ਇਹਦੇ ਤੇ ਕੋਈ ਬਿਠਾਉਣ ਦੀ ਲੋੜ ਨਹੀਂ ਗੀ।
ਹੂੰ।
ਆਪਣਾ ਕੰਮ ਹੈਗਾ ਇਹਨਾਂ ਦੀ ਮਦਦ ਕਰਨੀ, ਆਪਾਂ ਇਹਨਾਂ ਦੀ ਮਦਦ ਕਰਾਂਗੇ ਠੋਕ ਕੇ। ਉੱਥੋਂ ਦੀ ਕਾਨੂੰਨ ਕੀ ਕਹਿੰਦਾ, ਉੱਥੋਂ ਦੀ ਸਰਕਾਰ, ਕਈ ਚੀਜ਼ਾਂ ਵੇਖਣੀਆਂ ਪੈਣੀਆਂ ਨਾ, ਕਿਉਂਕਿ ਦੂਜੀ ਸਟੇਟ ਦੇ ਵਿੱਚ ਹੋਇਆ, ਸਾਡੀ ਸਟੇਟ ਦੇ ਵਿੱਚ ਹੋਇਆ ਤਾਂ ਸਾਨੂੰ ਕਾਨੂੰਨ ਦਾ ਪਤਾ ਹੈ। ਜੰਮੂ ਕਸ਼ਮੀਰ ਦੇ ਵਿੱਚ ਤੁਹਾਨੂੰ ਪਤਾ ਪਹਿਲਾਂ ਹੀ ਬੜੇ ਕਾਨੂੰਨ ਭਾਰਤ ਦੇ ਲਾਗੂ ਨਹੀਂ ਹੁੰਦੇ, ਤੇ ਉੱਥੇ ਵੱਖਰਾ ਉਹਨਾਂ ਦਾ ਰਵੱਈਆ। ਸੋ ਮੁੱਖ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਇਨਸਾਫ ਲੈ ਕੇ।